ਮਾਨਸਾ ਜ਼ਿਲ੍ਹੇ ਵਿੱਚ ਰੱਲਾ ਪਿੰਡ ਦੇ ਵਿੱਚ ਰੋਸ਼ਨੀ ਸੱਭਿਆਚਾਰ ਅਤੇ ਵੈਲਫੇਅਰ ਕਲੱਬ ਦੇ ਵੱਲੋਂ ਨਸ਼ੇ ਅਤੇ ਭਰੂਣ ਹੱਤਿਆ ਦੇ ਖਿਲਾਫ ਇੱਕ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਲੋਕਾਂ ਨੂੰ ਨਸ਼ੇ ਅਤੇ ਭਰੂਣ ਹੱਤਿਆ ਤੋਂ ਜਾਗਰੂਕ ਕੀਤਾ ਗਿਆ। ਇਸ ਮੌਕੇ ਬੱਚਿਆਂ ਦੇ ਭਾਸ਼ਣ, ਗਿੱਧਾ, ਭੰਗੜਾ ਮੁਕਾਬਲੇ ਕਰਵਾਏ ਗਏ ਨੇ। ਇਸ ਤੋਂ ਬਾਅਦ ਹੋਣਹਾਰ ਬੱਚਿਆਂ ਨੂੰ ਸਨਮਾਨਿਤ ਵੀ ਕੀਤਾ ਗਿਆ।
ਸੱਭਿਆਚਾਰ ਐਂਡ ਵੈਲਫੇਅਰ ਕਲੱਬ ਰੱਲਾ ਵੱਲੋਂ ਪੰਜਵਾਂ ਪੰਜਵਾਂ ਨਾਟਕ ਮੇਲਾ ਕਰਵਾਇਆ ਗਿਆ, ਜਿਸ ਵਿੱਚ ਕਲੱਬ ਦਾ ਮਕਸਦ ਲੋਕਾਂ ਨੂੰ ਨਸ਼ਿਆਂ ਤੋਂ ਜਾਗਰੂਕ ਕਰਨਾ ਤੇ ਹੋਰ ਜੋ ਬੱਚਿਆਂ ਦੇ ਅੰਦਰ ਟੈਲੈਂਟ ਹੁੰਦਾ ਗਾ, ਉਹਨਾਂ ਨੂੰ ਉਭਾਰਨ ਲਈ ਉਹਨਾਂ ਨੂੰ ਮੌਕਾ ਦਿੱਤਾ ਗਿਆ ਤੇ ਗਰੀਬ ਬੱਚਿਆਂ ਦੀ ਸਹਾਇਤਾ ਕੀਤੀ ਜਾਂਦੀ ਇਸ ਕਲੱਬ ਵੱਲੋਂ। ਅੱਜ ਸਾਡਾ ਪੰਜਵਾਂ ਨਾਟਕ ਮੇਲਾ ਸੀ, ਜੋ ਵਧੀਆ ਸਫਲ ਹੋਇਆ, ਲੋਕਾਂ ਵੱਲੋਂ ਵਧੀਆ ਸਤ- ਹੁੰਗਾਰਾ ਮਿਲਿਆ। ਸਾਡਾ ਮਕਸਦ ਲੋਕਾਂ ਨੂੰ ਨਸ਼ਿਆਂ ਦੇ ਖਿਲਾਫ ਜਾਗਰੂਕ ਕਰਨਾ ਗਾ ਤੇ ਭਰੂਣ ਹੱਤਿਆ ਦੀ ਜੋ ਵੱਡੀ ਅਲਾਮਤ ਹੈ, ਉਹਦੇ ਬਾਰੇ ਅਸੀਂ ਜਾਣ ਜ- ਨਾਟਕਾਂ ਰਾਹੀਂ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਤੇ ਲੋ- ਇਸ ਨਾਲ ਕਿਉਂਕਿ ਜੋ ਛੋਟੇ ਬੱਚੇ ਆ, ਅਸੀਂ ਉਹਨਾਂ ਨੂੰ ਮ- ਮੌਕਾ ਦਿੰਦੇ ਹਾਂ ਸਟੇਜ ਤੇ ਆਉਣ ਦਾ, ਤਾਂ ਕਿ ਉਹ ਵੱਡੇ ਹੋ ਕੇ ਵਧੀਆ ਪ੍ਰੋਮਿਸ ਕਰਨ। ਇਸ ਲਈ ਸਾਡਾ ਮਕਸਦ ਹੈ ਵੀ ਸਾਰੇ ਲੋਕਾਂ ਨੂੰ।
ਮਾਨਸਾ ਤੋਂ ਅਮਰਜੀਤ ਮਾਖਾ ਦੀ report, Jagat Sewak web T V.
Audio Jungle.